ਕਹਿ ਦਾਂ ਮੈਂ ਡਾਇਲੋਗ?
ਹਾਂ, ਕਹਿ ਦੋ, ਕੋਈ ਚੱਕਰ ਨਹੀਂ।
ਠੀਕ ਆ, ਬਾਪੂ ਉਦੋਂ ਕਹਿ ਦਿੰਦਾ ਸੀ ਵੀ ਹਾਂ ਗਾਲ ਕੱਢ ਕੇ ਦਿਖਾ ਓਏ, ਵਿੱਚ ਕਹਿ ਦੇ, ਕਹਿ ਦੇ, ਕਹਿ ਦੇ। ਮੇਰਾ ਬਰਥ ਹੋਣ ਤੋਂ ਪਹਿਲਾਂ ਡੈਡੀ ਨੇ ਰਾਸ਼ਨ ਕਾਰਡ 'ਚ ਪਹਿਲਾਂ ਹੀ ਮੇਰਾ ਨਾਮ ਰੋਡੂ ਲਿਖਾਤਾ ਸੀ। 20 ਸਾਲ ਹੋ ਗਏ, 2003 ਦੇ ਵਿੱਚ ਪਹਿਲੀ ਫਿਲਮ ਕੀਤੀ ਸੀ, ਹੈ ਨਾ।
ਹੂੰ।
ਤੇ 20 ਸਾਲਾਂ ਦੇ ਵਿੱਚ ਮੈਂ ਹੁਣ ਮਤਲਬ ਪੰਜਾਬੀ ਘੱਟ ਕਰਨਾ ਚਾਹੁੰਦਾ, ਮੈਂ ਨਹੀਂ ਕਰਨਾ ਚਾਹੁੰਦਾ। ਮਤਲਬ ਮੈਂ ਆਹ ਵਿਆਹ ਵੂਹ ਵਾਲੀਆਂ ਹਰੇਕ ਫਿਲਮ 'ਚ, ਹੁਣ ਪੰਜਾਬੀ ਫਿਲਮਾਂ 'ਚ ਵਿਆਹ ਹੋ ਜਾਂਦਾ, ਐ ਹੋ ਜਾਂਦਾ, ਮੈਂ ਨਹੀਂ ਕਰਨਾ ਚਾਹੁੰਦਾ ਉਹ।
ਐਕਸ਼ਨ ਚ, ਕਿਉਂਕਿ ਉਹ ਤੁਹਾਡੀ ਫਿਲਮਾਂ 'ਚ ਬਥੇਰੇ ਹੋਏ ਆ ਨਾ, ਉਹਨਾਂ 'ਚ ਵਿਆਹ ਵੀ ਹੋਏ ਸੀ।
ਸਾਡਾ ਦਾਦਾ ਕਰਾ ਕੇ ਲਿਆਉਂਦਾ ਹੁੰਦਾ ਸੀ ਵਿਆਹ। ਮੇਰੇ ਤਾਂ ਬਈ ਕੁੱਟ ਬਹੁਤ ਪਈ ਆ ਛੋਟੇ ਹੁੰਦੇ
ਬਾਪੂ ਬਹੁਤ ਕੁੱਟਦਾ ਸੀ।
ਬਾਪੂ ਤੋਂ। ਮੈਂ ਤਾਂ ਹੁਣ ਵੀ ਡਰਦਾ, ਮੈਂ ਉਹਨੂੰ ਮਿਸ ਕਰਦਾ। ਲਾਈਕ ਉਵੇਂ ਨਹੀਂ ਮੈਂ ਕਹਿੰਦਾ, ਮਤਲਬ ਕਈ ਹੁੰਦਾ ਨਾ, ਕਈ ਵਾਰ ਲੋਕ ਉਹਨਾਂ ਦੇ ਕੰਮ ਗਲਤ ਹੋ ਸਕਦੇ ਨੇ, ਬਟ ਐਜ਼ ਅ ਪਰਸਨ ਤੁਸੀਂ ਉਹਨਾਂ ਨੂੰ ਮਾੜਾ ਨਹੀਂ ਕਹਿ ਸਕਦੇ।
ਹੂੰ। ਕਿੰਨੇ ਕਿੰਨੇ ਸਾਲ ਦੇ ਸੀ ਜਦੋਂ ਉਹਨਾਂ ਦੀ ਡੈਥ ਹੋਈ ਉਹਨਾਂ ਦੀ?
ਉਹ ਵੀ 28 ਸਾਲਾਂ ਦਾ ਸੀ। ਸਿੱਧੂ ਵੀ ਮੇਰਾ ਵਧੀਆ ਮਿੱਤਰ ਸੀ, ਹਨਾ, ਤੇ ਫਿਰ ਸਿੱਧੂ ਨਾਲ ਵੀ ਵਧੀਆ ਸੀ ਵੀ ਮੇਰੀ ਉਹਨਾਂ ਦੇ ਮਦਰ ਨਾਲ ਵੀ ਮੈਂ ਗੱਲ ਹੁੰਦੀ ਹੁੰਦੀ ਸੀ।
ਹੂੰ ਹੂੰ ਹੂੰ। ਨਾ ਅੱਜ ਵੀ ਅਸੀਂ ਕਹੀਏ ਤਾਂ ਜਦੋਂ ਫਿਲਮ ਦੇ ਕੋਈ ਵੀ Instagram ਕਿਤੇ ਵੀ, ਉਹ ਅੱਜ ਵੀ ਲੋਕ ਭਰਦੇ ਆ ਨਾ, ਜਦੋਂ ਆਉਂਦਾ ਨਾ ਉਹ ਇੱਕ ਡਾਇਲੋਗ ਆਉਂਦਾ ਤਾਂ ਉਹ ਐਂ ਲੱਗਦਾ ਵੀ ਸਵਾਦ ਆ ਗਿਆ।
ਕਹਿ ਦਾਂ ਮੈਂ ਡਾਇਲੋਗ?
ਹਾਂ, ਕਹਿ ਦੋ, ਕੋਈ ਚੱਕਰ ਨਹੀਂ। ਬਾਕੀ ਨਾ ਇੱਕ ਉਹ ਚੀਜ਼ਾਂ ਉਦੋਂ ਹੁੰਦੀਆਂ ਸੀ, ਚਲੋ ਅੱਜ ਉਹ ਲੋਕਾਂ ਨੇ ਆਦਾ।
ਹਾਂ, ਉਦੋਂ ਛੋਟੇ ਸੀ ਮਤਲਬ, ਤੇ ਜੱਚਦੀਆਂ ਵੀ ਸੀ ਉਦੋਂ ਗਾਲਾਂ, ਪਰ ਠੀਕ ਆ, ਬਾਪੂ ਉਦੋਂ ਕਹਿ ਦਿੰਦਾ ਸੀ ਵੀ ਹਾਂ ਗਾਲ ਕੱਢ ਕੇ ਦਿਖਾ ਓਏ, ਵਿੱਚ ਕਹਿ ਦੇ, ਕਹਿ ਦੇ, ਕਹਿ ਦੇ, ਤੇ ਮੈਂ ਕਹਿ ਦਿੰਦਾ ਹੁੰਦਾ ਸੀ। ਮੈਨੂੰ ਵੀ ਉਦੋਂ ਕੁਛ ਨਹੀਂ ਪਤਾ ਹੁੰਦਾ ਸੀ, ਪਰ ਹੁਣ ਗਾਲਾਂ ਨਹੀਂ ਕੱਢਣੀਆਂ ਚਾਹੀਦੀਆਂ।
ਹਾਂ, ਉਦੋਂ ਬਾਪੂ ਡਿਸਾਈਡ ਕਰਦਾ ਸੀ ਵੀ ਆਹ ਗਾਲਾਂ ਕੱਢਣੀਆਂ ਨੇ।
ਹਾਂ, ਸਾਰਾ ਕੁਛ ਡੈਡੀ ਜੋ ਕਹਿ ਦਿੰਦੇ ਸੀ ਮੈਂ ਆਪਾਂ ਉਵੇਂ ਹੀ ਕਰ ਦਿੰਦੇ ਹੁੰਦੇ ਸੀ
ਅੱਛਾ, ਬਸ ਰੋਡੂ ਦੀ ਚਾਬੀ ਘੁਮਾ ਦੇਣੀ ਤੇ ਰੋਡੂ ਨੇ ਗਾਲਾਂ ਕੱਢਣੀਆਂ ਸ਼ੁਰੂ।
ਬਸ। ਹਾਂਜੀ
ਜ਼ਿੰਦਗੀ ਦਾ ਜਿਹੜਾ ਅਸੀਂ ਇਹ ਕਹਿੰਦੇ ਹਾਂ ਕਿ ਤੁਹਾਡੇ ਬਾਪ ਵਧੀਆ ਇੱਕ ਪੇਂਟਰ ਵੀ ਰਹੇ, ਉਹਨਾਂ ਨੇ ਇੱਕ ਵੱਡੇ ਖਿਤਾਬ ਵੀ ਜਿੱਤੇ, ਉਹਨਾਂ ਨੇ ਮੈਡਲਿਸਟ ਵੀ ਰਹੇ ਨੇ, ਤੇ ਰੋਡੂ ਦੀ ਜ਼ਿੰਦਗੀ ਫਿਲਮਾਂ ਦੇ ਨਾਲ ਕਿਵੇਂ ਜੁੜੀ?
ਹਾਂਜੀ ਹਾਂਜੀ।
ਰੋਡੂ ਕਮੇਡੀ ਦੇ ਵਿੱਚ ਆਇਆ, ਰੋਡੂ ਨੇ ਕੁਝ ਸਿੱਖਿਆ ਕਿ ਰੋਡੂ ਕਿਹੜੇ ਰਾਹਾਂ ਤੋਂ ਇਹਨਾਂ ਫਿਲਮਾਂ 'ਚ ਪੈ ਗਿਆ ਜਿਨ੍ਹਾਂ 'ਚ ਇੰਨਾ ਜ਼ਿਆਦਾ ਹਾਸਾ ਹੁੰਦਾ ਸੀ?
I think ਮੈਂ ਉਦੋਂ ਪਹਿਲੀ ਕਲਾਸ ਦੇ ਵਿੱਚ ਸੀ, ਹਨਾ, ਤੇ ਮੈਂ ਪੜ੍ਹ ਰਿਹਾ ਸੀ। ਬ੍ਰੇਕ ਟਾਈਮ ਮੈਨੂੰ ਆਇਆ, ਕਹਿੰਦੇ ਵੀ ਦਮਨ ਤੈਨੂੰ ਘਰ ਦੇ ਲੈਣ ਆਏ ਨੇ ਤੇਰੇ, ਹਨਾ, ਵੀ ਤੂੰ ਜਾਣਾ।
ਹੂੰ ਹੂੰ ਹੂੰ।
ਤੇ ਮੈਂ ਕਿਹਾ ਲੈ ਛੁੱਟੀ ਵੱਜ ਗਈ ਆਪਣੀ ਤਾਂ, ਹਨਾ। ਮੈਂ ਕਿਹਾ ਆਹ ਤਾਂ ਆਹ ਕੀ ਹੋ ਗਿਆ, ਹਨਾ।
ਅੱਛਾ।
ਤੇ ਮੈਂ ਚੌੜਾ ਚਾਅ ਚਾਅ ਨਾਲ ਨਾ ਮੈਂ ਚਲਾ ਗਿਆ, ਤੇ ਮੈਨੂੰ ਕਹਿੰਦੇ ਦਮਨ ਐਕਟਿੰਗ ਕਰਨੀ ਆ, ਇੱਦਾਂ ਇੱਦਾਂ ਆਹ ਡਾਇਲੋਗ ਨੇ, ਇੱਦਾਂ ਬੋਲ ਦੇ ਤੂੰ।
ਹੂੰ ਹੂੰ ਹੂੰ।
ਤੇ ਮੈਂ ਕਿਹਾ ਹਾਂ, ਮੈਂ ਕਿਹਾ ਇਹ ਤਾਂ ਸੌਖਾ ਕੰਮ, ਬੋਲ ਦਾਂਗੇ, ਮੈਂ ਕਿਹਾ ਇਹ 'ਚ ਕੀ ਆ।
ਅੱਛਾ ਅੱਛਾ
ਤੇ ਇੱਦਾਂ ਇੱਦਾਂ ਹੀ ਕਰਕੇ ਮਤਲਬ ਡੈਡੀ ਨੇ ਮੇਥੋਂ ਕਿੰਨੀਆਂ ਫਿਲਮਾਂ ਕਰਾ ਲਈਆਂ ਸੀ ਉਦੋਂ ਵੀ।
ਅੱਛਾ।
ਮੈਨੂੰ ਬਿਲਕੁਲ ਕੋਈ ਐਕਟਿੰਗ ਦੀ ਕੁਛ ਨਹੀਂ ਆਉਂਦਾ ਸੀ, ਜੋ ਕਹਿ ਦਿੰਦੇ ਸੀ ਮੈਂ ਉਵੇਂ ਬੋਲ ਦਿੰਦਾ ਹੁੰਦਾ ਸੀ।
ਬਸ ਸਕੂਲੋਂ ਛੁੱਟੀ ਕਰਾ ਕੇ ਅੱਧਾ।
ਬਸ ਸਕੂਲ ਇੱਕ ਛੁੱਟੀ ਦਾ ਬਹਾਨਾ ਚਾਹੀਦਾ ਹੁੰਦਾ ਸੀ ਮੈਨੂੰ, ਛੁੱਟੀਆਂ ਕਰਕੇ ਆਪਾਂ ਫਿਲਮਾਂ ਕਰੀ ਗਏ।
ਅੱਛਾ, ਸ਼ੁਰੂਆਤ ਕਿਹੜੀ ਫਿਲਮ ਤੋਂ ਹੋਈ ਜਦੋਂ ਮਤਲਬ ਰੋਡੂ ਨਾਂ ਕਿਵੇਂ ਪਿਆ? ਮਤਲਬ ਲੱਗਿਆ ਕਰੈਕਟਰ ਰੋਡੂ ਰੱਖਣਾ ਕਿ ਸ਼ੁਰੂਆਤ ਹੀ ਬੱਚੇ ਦਾ ਜਿਵੇਂ ਹੁੰਦਾ ਘਰੇ ਨਾਂ ਹੁੰਦਾ?
ਓਕੇ, ਇਹ ਰੋਡੂ ਜਿਵੇਂ ਮੈਨੂੰ ਦੱਸਿਆ, ਮੇਰੀ ਦਾਦੀ ਨੇ ਦੱਸਿਆ ਸੀ, ਕਹਿੰਦੇ ਵੀ ਜਦੋਂ ਨਾ ਵੀ ਮੇਰਾ ਬਰਥ ਹੋਣ ਤੋਂ ਪਹਿਲਾਂ ਡੈਡੀ ਨੇ ਰਾਸ਼ਨ ਕਾਰਡ 'ਚ ਪਹਿਲਾਂ ਹੀ ਮੇਰਾ ਨਾਮ ਰੋਡੂ ਲਿਖਾਤਾ ਸੀ।
ਜੀ। ਹੂੰ ਹੂੰ। ਅੱਛਾ
ਉਦੋਂ ਕੋਈ ਅਸੀਂ ਫਿਲਮਾਂ ਦੇ ਵਿੱਚ ਨਹੀਂ ਸੀ, ਕੋਈ ਕੁਛ ਨਹੀਂ ਸੀ, ਹਨਾ।
ਅੱਛਾ।
ਤੇ ਪਰ ਉਹ ਉਹੀ ਨਾਮ ਕਰਕੇ ਹੁਣ ਮੈਨੂੰ ਨਹੀਂ ਪਤਾ ਵੀ ਸ਼ਾਇਦ ਉਹ ਪਹਿਲਾਂ ਹੀ ਰੱਖਿਆ ਹੋਇਆ ਨਾਮ ਸੀ, ਉਹ ਉਦੋਂ ਜ਼ਿਆਦਾ ਮਤਲਬ ਲੋਕ ਮੈਨੂੰ ਜ਼ਿਆਦਾ ਉਦੋਂ ਪਸੰਦ ਕਰਦੇ ਸੀ, ਹਨਾ।
ਹੂੰ ਹੂੰ ਹੂੰ
ਤੇ ਪਰ ਠੀਕ ਆ, ਮਤਲਬ ਮੈਂ ਹੁਣ ਪਸੰਦ ਕਰਦਾ ਇਹ ਨਾਮ ਨੂੰ ਵੀ, ਲੋਕ ਮੈਨੂੰ ਜਦੋਂ ਕਹਿੰਦੇ ਨੇ ਰੋਡੂ ਤਾਂ ਮੈਨੂੰ ਵਧੀਆ ਲੱਗਦਾ।
ਹੁਣ ਆਪਾਂ
ਮੇਰੇ ਤਾਂ ਬਈ ਕੁੱਟ ਬਹੁਤ ਪਈ ਆ ਛੋਟੇ ਹੁੰਦੇ
ਅੱਛਾ, ਬਾਪੂ ਬਹੁਤ ਕੁੱਟਦਾ ਸੀ।
ਬਾਪੂ ਤੋਂ। ਮੈਂ ਤਾਂ ਹੁਣ ਵੀ ਡਰਦਾ, ਮਤਲਬ ਉਹ ਇੱਕ ਰਿਸਪੈਕਟ ਵਾਲਾ ਡਰ ਹਜੇ ਵੀ ਹੈਗਾ ਵੀ ਮੈਂ ਨਹੀਂ ਕਹਿੰਦਾ।
ਅੱਛਾ। ਹੂੰ।
ਮਤਲਬ ਪਹਿਲਾਂ ਮੈਂ ਛੋਟੇ ਹੁੰਦੇ ਜਿਵੇਂ ਮੈਂ ਪਤੰਗ ਬਹੁਤ ਚੜਾਉਂਦਾ ਹੁੰਦਾ ਸੀ, ਹਨਾ, ਪਤੰਗ ਕਰਕੇ ਮੇਰੇ ਉਹ ਕੁੱਟ ਪਈ ਆ, ਮੈਂ ਦੂਰੋਂ ਹੀ ਦੇਖ ਲੈਣੀ ਗੱਡੀ ਆ ਗਈ, ਮੈਂ ਉਹਦੀ ਛੱਡ ਦਿਆ ਕਰਨਾ ਤੇ ਉਹਦੀ ਡੈਡੀ ਨੂੰ ਪਤਾ ਲੱਗ ਗਿਆ ਕਰਨਾ।
ਅੱਛਾ। ਅੱਜ ਵੀ ਅਸੀਂ ਰਸਤੇ 'ਚ ਆ ਰਹੇ ਸੀ, ਇੱਕ ਡਾਇਲੋਗ ਸੁਣੇ ਸੀ, ਕੈਲਾ ਬੂੜਾ ਤੁਹਾਨੂੰ ਬਿਠਾਉਂਦਾ ਸਾਰਿਆਂ ਨੂੰ, ਪਹਿਲਾਂ ਤੁਹਾਡਾ ਬਾਪੂ ਉੱਠਦਾ, ਫਿਰ ਇੱਕ ਦੂਜੇ ਨੰਬਰ ਵਾਲਾ, ਫਿਰ ਤੀਜੇ ਚੌਥੇ, ਜਦੋਂ ਵਾਰੀ ਤੁਹਾਡੀ ਆਉਂਦੀ, ਉਹ ਡਾਇਲੋਗ ਜਿਹੜੇ ਅੱਜ ਵੀ ਸਭ ਤੋਂ ਅਸੀਂ ਕਹਿ ਸਕਦੇ ਹਾਂ ਫਿਲਮ ਦੇ ਨਾਲ ਹੈਵੀ ਡਾਇਲੋਗ ਹੁੰਦੇ ਸੀ ਜਿਹੜੇ ਤੁਹਾਡੇ ਮੂੰਹ 'ਚ ਗਾਏ ਜਾਂਦੇ ਹੁੰਦੇ ਸੀ।
ਹਾਂ ਹਾਂ ਹਾਂਜੀ। ਮਤਲਬ ਉਦੋਂ ਮੈਂ ਇਹੀ ਕਹਿਣਾ ਵੀ ਹਨਾ ਵੀਰੇ, ਜੋ ਚੀਜ਼ ਮੈਂ ਹੁਣ ਵੀ ਮੈਂ ਐਕਟਿੰਗ ਨੂੰ ਇਹ ਸਮਝਦਾ ਵੀ ਜੋ ਚੀਜ਼ ਨੈਚੁਰਲ ਆ ਤੁਸੀਂ ਵੀ ਨੈਚੁਰਲ ਕਰੋ ਵੀ ਹਾਂ ਜੋ ਹੈਗਾ।
ਹੂੰ ਹੂੰ।
ਸ਼ਾਇਦ ਜਦੋਂ ਆਪਾਂ ਐਕਟਿੰਗ ਕਰਦੇ ਹਾਂ ਤਾਂ ਉਹ ਲੋਕ ਵੀ, ਲੋਕਾਂ ਨੂੰ ਪਤਾ ਲੱਗ ਜਾਂਦਾ ਵੀ ਯਾਰ ਇਹ ਐਕਟਿੰਗ ਕਰ ਰਿਹਾ। ਮੈਂ ਤੇ ਕਰਨ ਔਜਲਾ, ਅਸੀਂ ਦੋਨੇ ਮਤਲਬ ਪਹਿਲਾਂ ਅਸੀਂ ਇਕੱਠੇ ਰਹਿੰਦੇ ਹੁੰਦੇ ਸੀ ਐਬਸਫੋਰਡ।
ਅੱਛਾ ਅੱਛਾ
ਸਾਡਾ ਇੱਕ ਮਿਊਚੁਅਲ ਫਰੈਂਡ ਸੀ ਪੌਲ ਮੁੰਡਾ, ਅਤੇ ਅਸੀਂ ਉੱਥੇ ਰਹਿੰਦੇ ਹੁੰਦੇ ਸੀ।
ਅੱਛਾ।
ਮਤਲਬ ਉਹ ਵੀ ਮੈਂ ਦੇਖਿਆ ਉਹਨੂੰ ਵੀ ਮੁੰਡਾ ਹਨਾ, ਕਰਨ ਨੂੰ ਵੀ ਦੇਖਿਆ ਮੈਂ, ਉਹ ਕਿੱਦਾਂ ਸਟਰਗਲ ਉਹਨੇ ਕੀਤੀ ਆ ਹਨਾ।
ਹੂੰ
ਅਤੇ ਉਦੋਂ ਹੀ ਸਿੱਧੂ ਉੱਥੇ ਕੀ ਕਹਿੰਦੇ ਟੋਰਾਂਟੋ ਆਇਆ ਸੀ ਪੜ੍ਹਨ 2017 16-17 ਦੇ ਵਿੱਚ ਹੈ ਨਾ।
ਹੂੰ ਹੂੰ ਹੂੰ। ਅੱਛਾ
ਅਤੇ ਉਦੋਂ ਮੈਨੂੰ ਯਾਦ ਆ ਐਲੀ ਨੇ ਗਾਣਾ ਕਰਨਾ ਸੀ, ਹਮਰ ਗਾਣਾ ਹੈ ਨਾ ਸਿੱਧੂ।
ਅੱਛਾ।
ਅਤੇ ਸਿੱਧੂ ਦਾ ਪਹਿਲੀ ਵਾਰ ਆਇਆ। ਸਿੱਧੂ ਨੇ ਮੈਨੂੰ ਐਲੀ ਕਹਿੰਦਾ, ਉੱਥੇ ਜਿਵੇਂ ਗੱਲ ਚੱਲ ਰਹੀ ਸੀ, ਕਹਿੰਦਾ ਇੱਕ ਮੁੰਡਾ ਲਿਖਦਾ ਗਾਣੇ, ਕਹਿੰਦਾ ਸ਼ੁਭ ਆ, ਸ਼ੁਭ ਕਹਿੰਦੇ ਬਹੁਤ ਘੈਂਟ ਲਿਖਦਾ।
ਅੱਛਾ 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 ਅੱਛਾ
ਮੈਂ ਕਿਹਾ ਯਾਰ ਪਤਾ ਨਹੀਂ, ਮੈਂ ਕਿਹਾ ਕੌਣ ਆ। ਫਿਰ ਉਸ ਤੋਂ ਬਾਅਦ ਉਦੋਂ ਬਾਅਦ ਇਹਦੇ ਗਾਣੇ ਚੱਲ ਗਏ ਹੈ ਨਾ ਸਿੱਧੂ ਦੇ।
ਅੱਛਾ।
Then Sidhu ਵੀ ਮੇਰਾ ਵਧੀਆ ਮਿੱਤਰ ਸੀ ਹੈ ਨਾ, ਅਤੇ ਫਿਰ ਸਿੱਧੂ ਨਾਲ ਵੀ ਵਧੀਆ ਸੀ ਵੀ ਮੇਰੀ ਉਹਨਾਂ ਦੇ ਮਦਰ ਨਾਲ ਵੀ ਮੈਂ ਗੱਲ ਹੁੰਦੀ ਹੁੰਦੀ ਸੀ ਹੈ ਨਾ।
ਹੂੰ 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 ਹੂੰ।
ਅਤੇ ਮੇਰੇ ਨਾਲੋਂ ਵੱਧ ਜਿਹੜਾ ਮੇਰਾ
ਮਿਹਨਤੀ ਮਤਲਬ ਕਰਨ ਔਜਲਾ ਤੇ ਸਿੱਧੂ ਮਤਲਬ ਇਹ ਆਪਸ ਵਿੱਚ ਪਹਿਲਾਂ ਹੀ ਜੁੜੇ ਹੋਏ ਸੀ ਮਤਲਬ ਇਹਨਾਂ ਦਾ।
ਮਤਲਬ ਜੁੜੇ ਨਹੀਂ ਸੀ ਵੀਰੇ ਹੈ ਨਾ, ਮਤਲਬ ਐਲੀ ਦੇ ਥਰੂ, ਐਲੀ ਦਾ ਫਰੈਂਡ ਕਰਨ ਵੀ ਸੀ, ਉਹ ਤੋਂ ਬਾਅਦ ਸਿੱਧੂ ਵੀ ਉਹਨੂੰ ਮਿਲਿਆ ਸੀ ਐਲੀ, ਦੀਪ ਜੰਡੂ ਦੇ ਥਰੂ ਹੈ ਨਾ।
ਅੱਛਾ, ਵੈਸੇ। ਹੂੰ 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 ਹੂੰ।
ਸੋ ਇਹ ਉਦੋਂ ਅਸੀਂ ਸਰਕਲ ਹੁੰਦਾ ਸੀ ਮਤਲਬ ਇੱਕ, ਅਤੇ ਉਹ ਇੱਕ ਵਧੀਆ ਟਾਈਮ ਸੀ ਮਤਲਬ ਹੁਣ ਤਾਂ।
ਅੱਛਾ, ਸਿੱਧੂ ਦਾ ਸਟਾਰਟ ਵਿੱਚ ਹੀ ਮਤਲਬ ਇੰਨਾ ਨਾਮ, ਮਤਲਬ ਉਸ ਸਮੇਂ ਉੱਥੇ ਉੱਥੇ ਪੂਰਾ ਚੱਲਦਾ ਸੀ ਵੀ ਇਹ ਬੰਦਾ ਕਲਮ ਹੈ।
ਹਾਂਜੀ ਹਾਂਜੀ। ਮਤਲਬ ਉਦੋਂ ਲਾਈਵ ਉਹਦੇ ਗਾਣੇ ਆ ਗਏ ਸੀ ਜਿਹੜੇ ਲੀਕ ਹੋਏ ਸੀ ਉਹਦੇ, ਹੌਲੀ ਹੌਲੀ ਆਉਣ ਲੱਗ ਗਏ ਸੀ ਮਤਲਬ।
ਅੱਛਾ, ਮਤਲਬ ਉਹਦੀ ਕਲਮ ਦਾ ਉੱਥੇ ਵੀ ਜ਼ੋਰ ਪੂਰਾ ਸੀ।
ਪੂਰਾ।
ਕਰਨ ਔਜਲਾ ਪੂਰਾ ਮਿਹਨਤੀ ਸੀ ਫਿਰ ਤੁਹਾਡੇ ਨਾਲ ਜਦੋਂ
ਪੂਰਾ, ਹਾਂ ਬਾਈ, ਪੂਰਾ ਸੀ ਉਹ ਵੀ। ਲਾਈਕ ਉਹਨੇ ਵੀ ਬਹੁਤ ਮਿਹਨਤ ਕੀਤੀ ਆ ਉਹਦੀ ਵੀ।
ਤੁਸੀਂ ਮਤਲਬ ਤੁਸੀਂ ਹੂੰ ਹੂੰ ਹੂੰ।
ਲਾਈਕ ਬਾਈ ਮੈਂ ਦੇਖਦਾ ਹੁੰਦਾ ਸੀ ਸਟਰਗਲ ਉਹਦੀ ਵੀ ਬਹੁਤ ਆ। ਜੇ ਆਪਾਂ ਕਹੀਏ ਵੀ ਹਾਂ, ਉਹਦੇ ਵੀ ਮਦਰ ਫਾਦਰ ਹੈ ਨਹੀਂ ਹੈ ਨਾ, ਕੱਲ ਦੋਨੇ ਭੈਣਾਂ ਕੋਲ ਰਹਿੰਦਾ ਸੀ ਉੱਥੇ।
ਰੋਡੂ ਨੂੰ ਫਿਰ ਉਹਨਾਂ ਨੇ ਕੀ ਸਿਖਾਇਆ ਵੀ ਰੋਡੂ ਵੀ ਕਲਾਕਾਰ ਬਣਨਾ ਚਾਹੁੰਦਾ ਤਾਂ ਉਹਨੇ ਉਸ ਸਮੇਂ ਹੈ।
ਨਹੀਂ ਬਾਈ, ਮੇਰੀ ਮਤਲਬ ਥੋੜ੍ਹਾ ਜਿਹਾ ਇਹ ਹਿਸਾਬ ਆ, ਜਿਹੜੇ ਬੰਦੇ ਦੀ ਜ਼ਿਆਦਾ ਚੜ੍ਹਾਈ ਆ ਫਿਰ ਮੈਂ ਉਹਦੇ ਤੋਂ ਮਤਲਬ ਡਿਸਟੈਂਸ ਹੋ ਜਾਂਦਾ ਮੇਰਾ, ਪਤਾ ਨਹੀਂ ਕਿਉਂ।
ਹੂੰ। ਅੱਛਾ ਅੱਛਾ।
ਮਤਲਬ ਆਪਾਂ ਸੇਮ ਐਕਸਪੈਕਟ ਕਰਦੇ ਹੁੰਦੇ ਹਾਂ ਕਿਸੇ ਬੰਦੇ ਤੋਂ।
ਹੂੰ ਹੂੰ।
ਜੇ ਮੈਂ ਕਹਾਂ ਵੀ ਕੋਈ ਦੂਸਰਾ ਪਰਸਨ।
ਜੈਲਸੀ ਤਾਂ ਨਹੀਂ ਕਰਦੇ? ਜੈਲਸੀ
ਨਹੀਂ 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 ਬਾਈ, ਜੈਲਸੀ ਕਿਉਂ ਕਰਨੀ ਆ?
ਮਤਲਬ ਉਹ ਮਤਲਬ ਇੱਕ ਹੁੰਦਾ ਵੀ ਮੈਂ ਵੀ ਇਹਦੇ ਬਰਾਬਰ ਖੜਾ ਕੇ ਮਿਹਨਤ ਕਰਾਂ।
ਨਹੀਂ ਨਹੀਂ ਬਾਈ, ਜੇ ਆਪਾਂ ਉਹ ਚੀਜ਼ ਦੇਖੀਏ ਹੈ ਨਾ, ਤਾਂ ਉਹ ਵੀ ਮੈਨੂੰ ਕਹਿੰਦੇ ਹੁੰਦੇ ਸੀ ਵੀ ਹਾਂ ਅਸੀਂ ਤੈਨੂੰ ਦੇਖਿਆ ਹੋਇਆ ਛੋਟੇ ਹੁੰਦੇ ਤੋਂ ਹੈ ਨਾ, ਵੀ ਮੈਂ ਤਾਂ 2003 ਤੋਂ ਕਰ ਰਿਹਾ ਕੰਮ ਹੈ ਨਾ, ਉਹ ਵੀ ਉਹ ਤਾਂ ਦੇਖਿਆ ਹੋਇਆ, ਉਹ ਉਹਨਾਂ ਦੇ ਵਿੱਚ ਨਾ ਸੀ ਨਾ ਮੇਰੇ 'ਚ ਕਦੇ ਸੀ ਹੈ ਨਾ।
ਅੱਛਾ। ਹੂੰ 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 ਹੂੰ।
ਪਰ ਹਾਂ ਠੀਕ ਆ, ਮਤਲਬ ਵਧੀਆ, ਮਤਲਬ ਮੈਂ ਦੇਖਦਾ ਬਈ ਸਹੀ ਆ ਯਾਰ ਸਾਰਾ ਕੁਛ।